ਸਾਥੀਓ, ਅਸੀਂ Lok kla manch Majitha ਦੀ ਨਾਟਕ ਟੀਮ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। ਇਸ ਤੋਂ ਪਹਿਲਾਂ ਵੀ ਵੱਖਰੀ ਵੱਖਰੀ ਥਾਵਾਂ ਤੇ ਕਿਸਾਨਾਂ ਦੇ ਸੰਘਰਸ਼ ਵਿੱਚ ਅਸੀਂ ਆਪਣੇ ਇਨਕਲਾਬੀ ਨਾਟਕਾਂ, ਕਵਿਤਾਵਾਂ ਰਾਹੀਂ ਹਾਜ਼ਰੀ ਲਵਾਉਂਦੇ ਰਹੇ ਹਾਂ। ਤੋ ਇਸ ਤੋਂ ਪਹਿਲਾਂ ਕਿ ਕਵਿਤਾਵਾਂ ਤੇ ਨਾਟਕਾਂ ਰਾਹੀਂ ਅਸੀਂ ਲੋੜੀਂਦੇ ਸਮੇਂ ਦੀ ਜਿਹੜੀ ਗੱਲ ਹੈ ਉਹ ਆਪਣੇ ਕਵਿਤਾਵਾਂ ਤੇ ਨਾਟਕਾਂ ਰਾਹੀਂ ਕਰੀਏ, ਉਸ ਤੋਂ ਪਹਿਲਾਂ ਕੁਝ ਗੱਲਾਂ ਜਿਹੜੀਆਂ ਨੇ ਆਲੇ ਦੁਆਲੇ ਖੜੇ ਦੁਕਾਨਦਾਰ ਔਰ ਸਧਾਰਨ ਲੋਕ, ਇਸ ਸੰਘਰਸ਼ ਵਿੱਚ ਸ਼ਾਮਲ ਕਿਸਾਨ ਸਾਥੀ, ਆਪਾਂ ਕੁਝ ਗੱਲਾਂ ਸਾਂਝੀਆਂ ਕਰਦੇ ਹਾਂ। ਮੈਨੂੰ ਯਾਦ ਹੈ, ਮੈਂ ਉੱਨੀ ਸੌ ਇਕਾਨਵੇਂ ਵਿੱਚ ਦਸਵੀਂ ਪਾਸ ਕੀਤੀ ਹੈ, ਬਾਨਵੇਂ ਤਰਿਆਨਵੇਂ ਵਿੱਚ ਮੈਂ ਪਲੱਸ ਵਨ ਟੂ ਕੀਤੀ ਸੀ ਤੇ ਉਦੋਂ ਦੀਆਂ ਖਬਰਾਂ ਤੇ ਉਦੋਂ ਦੇ ਜਿਹੜੇ ਇਨਕਲਾਬੀ ਮੈਗਜ਼ੀਨਾਂ 'ਚ ਅਸੀਂ ਪੜ੍ਹਦੇ ਸੀ। ਉੱਨੀ ਸੌ ਇਕਾਨਵੇਂ 'ਚ ਕੈਪਟਨ ਆਪਣੇ ਉਹਦੇ ਮਨਮੋਹਨ ਸਿੰਘ ਦੀ ਸਰਕਾਰ ਸੀ ਸੈਂਟਰ ਵਿੱਚ ਔਰ ਨਰਸਿਮਹਾ ਰਾਓ ਉਦੋਂ ਵਿੱਤ ਮੰਤਰੀ ਹੁੰਦਾ ਸੀ। ਜੇ ਮੈਂ ਮੇਰਾ ਖਿਆਲ ਗਲਤ ਨਾ ਕਹਿ ਰਿਹਾ ਹੋਵਾਂ ਤਾਂ ਇੰਜ ਹੀ ਸੀਗਾ। ਜਿਹੜੇ ਸਾਥੀ ਮੇਰੇ ਨਾਲੋਂ ਜ਼ਿਆਦਾ ਸੀਨੀਅਰ ਨੇ ਉਹ ਜਾਣਦੇ ਨੇ ਕਿ ਉਦੋਂ ਇੱਕ ਗੈਟ ਸਮਝੌਤਾ ਤੇ ਨਿੱਜੀਕਰਨ, ਉਧਾਰੀਕਰਨ ਦੀਆਂ ਨੀਤੀਆਂ ਜਿਹੜੀਆਂ ਉੱਨੀ ਸੌ ਇਕਾਨਵੇਂ ਵਿੱਚ ਕੇਂਦਰ ਸਰਕਾਰ ਨੇ, ਮਨਮੋਹਨ ਸਿੰਘ ਦੀ ਸਰਕਾਰ ਨੇ ਸ਼ੁਰੂ ਕੀਤੀਆਂ ਸੀ, ਤੇ ਉਦੋਂ ਜਾਗੇ ਹੋਏ ਲੋਕ, ਸਮਾਜ ਨੂੰ ਜਗਾਉਣ ਵਾਲੇ ਲੋਕ ਉਦੋਂ ਉੱਚੀ ਉੱਚੀ ਕੂਕ ਕੂਕ ਕੇ ਲੋਕਾਂ ਨੂੰ ਕਹਿੰਦੇ ਸੀ, ਓਏ ਲੋਕੋ, ਕਦੀ ਇੱਕ ਈਸਟ ਇੰਡੀਆ ਕੰਪਨੀ ਆਈ ਸੀ ਤੇ ਉਹਨੇ ਸਾਡੇ ਦੇਸ਼ ਨੂੰ ਦੋ ਸੌ ਸਾਲ ਗੁਲਾਮ ਰੱਖਿਆ ਸੀ। ਹੁਣ ਸਾਡੇ ਦੇਸ਼ ਦੀਆਂ ਸਰਕਾਰਾਂ ਨੇ ਕਈ ਸਾਰੀਆਂ ਉਦਾਂ ਦੀਆਂ ਕੰਪਨੀਆਂ ਨੂੰ ਆਪਣੇ ਦੇਸ਼ ਵਿੱਚ ਸੱਦਾ ਦਿੱਤਾ ਹੈ ਕਿ ਆਓ ਸਾਡੇ ਦੇਸ਼ ਨੂੰ ਲੁੱਟੋ, ਆਓ ਸਾਡੇ ਦੇਸ਼ ਨੂੰ ਗੁਲਾਮ ਬਣਾਓ, ਆਓ ਸਾਡੇ ਤੇ ਰਾਜ ਕਰੋ। ਕਿ ਹੁਣ ਅਸਿੱਧੀ ਗੁਲਾਮੀ ਉਹ ਸਾਮਰਾਜੀ ਕੰਪਨੀਆਂ ਦੀ ਸਾਡਾ ਦੇਸ਼ ਉੱਨੀ ਸੌ ਇਕਾਨਵੇਂ ਤੋਂ ਹੀ ਕਰ ਰਿਹਾ ਹੈ ਤੇ ਹੁਣ ਉਹ ਵਾਰੀ-ਵਾਰੀ ਰੰਗ ਵਿਖਾ ਰਿਹਾ ਹੈ, ਵਾਰੀ-ਵਾਰੀ ਰੰਗ ਵਿਖਾ ਰਿਹਾ ਹੈ। ਕਈ ਸਾਰੇ ਲੋਕ ਐਸੇ ਨੇ ਜਿਹੜੇ ਹੁਣ ਸੰਘਰਸ਼ਾਂ ਵਿੱਚ ਸ਼ਾਮਲ ਹੋਏ ਆ, ਹੁਣ ਜਾਗੇ ਨੇ, ਜਦੋਂ ਉਹਨਾਂ ਨੂੰ ਪਤਾ ਲੱਗਿਆ ਸਾਡੇ ਪੈਰਾਂ ਥੱਲੇ ਜ਼ਮੀਨ ਨਿਕਲ ਜਾਣੀ ਹੈ। ਨਹੀਂ ਤਾਂ ਲੋਕੀ ਸੋਚਦੇ ਹੁੰਦੇ ਸੀ ਇਹ ਤਾਂ ਐਵੇਂ ਬਸ ਧਰਨੇ ਲਾਉਣ ਵਾਲੇ ਇਨਕਲਾਬ ਜਿੰਦਾਬਾਦ ਕਰਦੇ ਰਹਿੰਦੇ ਆ, ਇਹਨਾਂ ਦੀ ਕਿਹੜੀ ਗੱਲ ਹੈ, ਮਾਵਾਂ ਧੀਆਂ ਮੇਲਣਾ ਪਿਓ ਪੁੱਤ ਜਾਨੀ ਢਾਈ ਟੋਟਰੂ ਨੇ, ਇਹਨਾਂ ਦੀ ਕਿਹੜੀ ਗੱਲ ਹੈ। ਹੁਣ ਸਮਝ ਲੱਗੀ ਹੈ ਜਦੋਂ ਪੈਰਾਂ ਥੱਲੇ ਜ਼ਮੀਨ ਨਿਕਲਣ ਲੱਗੀ ਹੈ। ਕਦੋਂ ਦੀ ਉੱਨੀ ਸੌ ਇਕਾਨਵੇਂ ਦੀ ਕਹਾਣੀ ਚੱਲੀ ਹੋਈ ਹੈ, ਅੱਜ ਦੋ ਹਜ਼ਾਰ ਵੀਹ ਆ ਗਿਆ ਤੇ ਦੋ ਹਜ਼ਾਰ ਇੱਕੀ ਤੱਕ ਅਗਲੇ ਤੁਹਾਨੂੰ ਜ਼ਮੀਨਾਂ ਤੋਂ ਵਾਂਝੇ ਕਰਨ ਨੂੰ ਫਿਰਦੇ ਨੇ। ਹੁਣ ਸਮਝ ਆਈ ਹੈ। ਤੇ ਮੇਰੀਆਂ ਇਹ ਗੱਲਾਂ ਕਹਿਣ ਦਾ ਮਤਲਬ ਹੈ ਕਿ ਅਜੇ ਵੀ ਜਿਹੜੇ ਲੋਕਾਂ ਨੂੰ ਨਹੀਂ ਪਤਾ, ਸੋਸ਼ਲ ਮੀਡੀਆ ਤੇ ਦੇਖ ਲਓ, ਪਿੰਡਾਂ 'ਚ, ਦੁਕਾਨਾਂ 'ਚ, ਸੱਥਾਂ 'ਚ ਲੋਕਾਂ ਨੂੰ ਗੱਲਾਂ ਕਰਦਿਆਂ ਵੇਖ ਲਓ, ਅਜੇ ਵੀ ਕਈ ਸਾਰੇ ਲੋਕ ਐਸੇ ਨੇ ਕਹਿੰਦੇ ਨਹੀਂ ਨਹੀਂ ਕੁਝ ਨਹੀਂ ਹੋਣ ਲੱਗਾ, ਇਹ ਤਾਂ ਐਵੇਂ ਰੌਲਾ ਪਾਉਂਦੇ ਨੇ, ਉਹ ਕੁਝ ਨਹੀਂ ਹੋਣਾ, ਕੁਝ ਨਹੀਂ ਹੋਣਾ। ਪਤਾ ਉਦੋਂ ਲੱਗੂਗਾ ਜਿੱਦਣ ਛੋਟੀਆਂ ਦੁਕਾਨਦਾਰਾਂ ਔਰ ਛੋਟੀਆਂ ਦੁਕਾਨਾਂ ਵਾਲੇ ਵੀ ਜਿੱਦਣ ਬਰਬਾਦ ਹੋਏ, ਜਿੱਦਣ ਨਿੱਕੇ ਮੋਟੇ ਮਕੈਨਿਕ ਮਕੈਨੀਕਲ ਕੰਮ ਕਰਨ ਵਾਲੇ ਵੀ ਬਰਬਾਦ ਹੋਏ, ਜਿੱਦਣ ਰੇਹੜੀਆਂ ਵਾਲੇ ਇਹ ਛੋਟੇ ਮੋਟੇ ਸਮਾਨ ਵੇਚਣ ਵਾਲੇ ਵੀ ਜਿੱਦਣ ਬਰਬਾਦ ਹੋਏ, ਜਿੱਦਣ ਕਿਸਾਨੀ ਦੇ ਜਿਹੜੇ ਵਿਚਾਰੇ ਡਿਪੈਂਡ ਨੇ ਮਜ਼ਦੂਰ, ਜਿੱਦਣ ਉਹ ਵੀ ਬਰਬਾਦ ਹੋਏ, ਤੇ ਮੁਲਾਜ਼ਮਾਂ ਨਾਲ ਕਿਹੜੀ ਘੱਟ ਹੋ ਰਹੀ ਹੈ? ਮੁਲਾਜ਼ਮਾਂ ਦੀਆਂ ਤਨਖਾਹਾਂ ਤੇ ਉਹ ਵਿਚਾਰੇ ਠੇਕਿਆਂ ਵਾਲੇ ਰੋਂਦੇ ਨੇ, ਉਹ ਵਿਚਾਰੇ ਕਈ ਤਰ੍ਹਾਂ ਦੇ ਮੁਲਾਜ਼ਮ ਨੇ ਜਿਹੜੇ ਸਰਕਾਰਾਂ ਦੀਆਂ ਜਾਨਾਂ ਨੂੰ ਰੋਂਦੇ ਨੇ। ਸੋ ਲੋਕੀ ਆੜ੍ਹਤੀਏ ਵੀ, ਹਾਂ, ਆੜ੍ਹਤੀਏ ਵੀ ਇਹਦਾ ਸ਼ਿਕਾਰ ਹੋਣ ਵਾਲੇ ਨੇ। ਮੇਰੇ ਮਜੀਠੇ ਦੇ ਲਾਗੇ ਪਿੰਡ ਹਰੀਆ ਹੈ, ਉੱਥੇ ਇੱਕ ਮੇਰਾ ਮਿੱਤਰ ਹੈ, ਉਹਦੇ ਫਾਦਰ ਸਾਹਿਬ ਆੜ੍ਹਤ ਦਾ ਕੰਮ ਕਰਦੇ ਨੇ। ਮੈਂ ਉਹਦੇ ਕੋਲ ਕਿਸੇ ਇੱਕ ਦਿਨ ਚਲਾ ਗਿਆ, ਮੈਂ ਕਿਹਾ ਮੈਨੂੰ ਥੋੜੀ ਪੈਸਿਆਂ ਦੀ ਲੋੜ ਸੀ। ਮੈਂ ਕਿਹਾ ਭਾਊ ਏਦਾਂ ਕਰੀਏ, ਥੋੜੇ ਜਿਹੇ ਵਿਆਜੀ ਪੈਸੇ ਆਪਾਂ ਅਰੇਂਜ ਕਰੀਏ। ਕਹਿੰਦਾ ਭਾਜੀ ਸਾਡੀ ਤਾਂ ਆੜ੍ਹਤ ਹੀ ਬੰਦ ਹੋ ਗਈ, ਬੈਂਕ ਨੇ ਸਾਡੀਆਂ ਲਿਮਟਾਂ ਤੋੜ ਦਿੱਤੀਆਂ ਨੇ, ਬੈਂਕ ਨੇ ਸਾਡੀਆਂ ਲਿਮਟਾਂ ਖਤਮ ਕਰ ਦਿੱਤੀਆਂ ਨੇ, ਅਸੀਂ ਤਾਂ ਹੁਣੇ ਹੀ ਕੰਗਾਲ ਹੋ ਗਏ। ਕਿਸਾਨ ਨੇ ਤੇ ਹਾਲੇ ਬਾਅਦ ਚ ਹੋਣਾ, ਆੜ੍ਹਤੀਆ ਪਹਿਲਾਂ ਹੀ ਉੱਜੜ ਗਿਆ। ਤੋ ਇਹ ਹੈ, ਇਹ ਸਾਰੀਆਂ ਗੱਲਾਂ ਤੁਸੀਂ ਰੋਜ਼ ਹੀ ਸੁਣਦੇ ਹੋਣੇ ਹੋ। ਮੈਂ ਕੋਈ ਬਹੁਤਾ ਸਿਆਣਾ ਨਹੀਂ, ਮੈਂ ਤੇ ਤੁਹਾਡੇ ਤੋਂ ਛੋਟਾ ਹਾਂ ਬਹੁਤ, ਪਰ ਇਹ ਗੱਲਾਂ ਮੈਂ ਤਾਂ ਕਰਕੇ ਕਹਿ ਰਿਹਾ ਕਿ ਅਜੇ ਵੀ ਜਿਹੜੇ ਲੋਕ, ਮੈਂ ਸੋਚਦਾ ਸੀ, ਮੈਂ ਰਾਤੀ ਆਪਣੇ ਆਰਟਿਸਟਾਂ ਨਾਲ ਗੱਲ ਕਰਦਾ ਪਿਆ ਸੀ, ਇਹ ਬੱਚੇ ਸਾਰੇ ਮੇਰੇ ਸਟੂਡੈਂਟ ਨੇ, ਮੈਂ ਸੋਚਦਾ ਸੀ ਹੁਣ ਅਸੀਂ ਨਾਟਕ ਤੇ ਕਵਿਤਾਵਾਂ ਤੇ ਇਹ ਜਿਹੜੀਆਂ ਗੱਲਾਂ ਨੇ ਕਿਸਾਨਾਂ ਦੇ ਧਰਨਿਆਂ 'ਚ ਜਾ ਕੇ ਨਹੀਂ ਕਰਿਆ ਕਰਨੀਆਂ, ਵੀ ਉੱਥੇ ਤਾਂ ਉਹ ਲੋਕ ਨੇ ਜਿਹੜੇ ਅੱਗੇ ਹੀ ਲੜ ਰਹੇ ਨੇ, ਜਿਨ੍ਹਾਂ ਨੂੰ ਸਾਰੀ ਗੱਲ ਦੀ ਸਮਝ ਹੈ, ਜਿਹੜੇ ਆਪਣੇ ਘਰੋਂ ਟਾਈਮ ਭੰਨ ਕੇ ਦੋ ਮਹੀਨੇ ਹੋ ਗਏ ਆ ਸੜਕਾਂ ਤੇ ਰੇਲਵੇ ਤੇ ਬੈਠੇ ਹੋਏ ਆ, ਕਾਰਪੋਰੇਟਾਂ ਨੇ ਕਾਰੋਬਾਰ ਬੰਦ ਕਰਨ ਲਈ ਜਿਹੜੇ ਘਰੋਂ ਨਿਕਲੇ ਹੋਏ ਆ, ਵੀ ਤੁਹਾਡੇ ਨਾਲ ਤਾਂ ਇਹ ਗੱਲਾਂ ਕਰਨ ਦੀ ਲੋੜ ਹੀ ਨਹੀਂ ਮੈਨੂੰ ਲੱਗਦੀ। ਮੈਨੂੰ ਲੱਗਦਾ ਹੁਣ ਅਸੀਂ ਪਿੰਡਾਂ 'ਚ ਜਾਈਏ, ਉਹ ਜਿਹੜੇ ਲੋਕ ਅਜੇ ਵੀ ਬੋਹੜ ਥੱਲੇ ਬਹਿ ਕੇ ਤਾਸ਼ ਖੇਡ ਰਹੇ ਆ, ਉਹਨਾਂ ਦੇ ਸਾਹਮਣੇ ਜਾ ਕੇ ਨਾਟਕ ਕਰੀਏ, ਉਹਨਾਂ ਨਾਲ ਜਾ ਕੇ ਅਸੀਂ ਗੱਲਾਂ ਕਰੀਏ। ਮੇਰਾ ਜੀ ਕਰਦਾ ਮੈਂ ਹਾਲ ਬਾਜ਼ਾਰ ਵਿੱਚ ਚੌਂਕ ਵਿੱਚ ਜਾ ਕੇ, ਮਿਹਰਬਾਨੀ ਸਰ, ਰੱਖੀ ਜਾਓ। ਮੇਰਾ ਇਰਾਦਾ ਮੈਂ ਹਾਲ ਬਾਜ਼ਾਰ ਦੇ ਚੌਂਕ ਵਿੱਚ ਜਾ ਕੇ ਨਾਟਕ ਕਰਾਂ, ਉਹ ਦੁਕਾਨਾਂ ਵਾਲੇ ਜਿਹੜੇ ਜਿਨ੍ਹਾਂ ਦੀ ਰੋਜ਼ ਦੀ ਹਜ਼ਾਰਾਂ ਰੁਪਇਆਂ ਦੀ ਸੇਲ ਹੈ, ਮੈਂ ਉਹਨਾਂ ਨੂੰ ਦੱਸਾਂ, ਉਹ ਲੋਕੋ ਤੁਹਾਡੇ ਕਾਰੋਬਾਰ ਬਹੁਤੀ ਦੇਰ ਨਹੀਂ ਚੱਲਣੇ, ਉਹ ਤੁਹਾਡੀਆਂ ਦੁਕਾਨਾਂ ਬਹੁਤੀ ਦੇਰ ਨਹੀਂ ਚੱਲਣੀਆਂ। ਮੇਰਾ ਜੀ ਕਰਦਾ ਹੈ ਇਹ ਲਾਲਿਆਂ ਦੀਆਂ ਦੁਕਾਨਾਂ ਅਗਾੜੀ ਜਾ ਕੇ ਨਾਟਕ ਖੇਡਾਂ, ਉਹ ਤੁਸੀਂ ਬੇਸ਼ੱਕ ਭਾਜਪਾ ਦੇ ਪ੍ਰਸ਼ੰਸਕ ਹੋਵੋ, ਪਰ ਪਤਾ ਉਦੋਂ ਲੱਗਣਾ ਜਿੱਦਣ ਤੁਹਾਡੀ ਧੌਣ ਤੇ ਕੁਹਾੜੀ ਚੱਲੀ, ਪਤਾ ਫੇਰ ਲੱਗਣਾ। ਹੁਣ ਮੈਂ ਕਿਸਾਨਾਂ ਦੇ ਧਰਨਿਆਂ 'ਚ ਨਾਟਕ ਨਹੀਂ ਕਰਿਆ ਕਰਨੇ, ਹੁਣ ਮੈਂ ਕਿਸਾਨਾਂ ਦੇ ਧਰਨਿਆਂ 'ਚ ਨਹੀਂ ਬੋਲਿਆ ਕਰਨਾ, ਹੁਣ ਮੈਂ ਕਿਸਾਨਾਂ ਦੇ ਧਰਨਿਆਂ 'ਚ ਕਵਿਤਾਵਾਂ ਨਹੀਂ ਬੋਲਿਆ ਕਰਨੀਆਂ। ਹੁਣ ਮੈਂ ਪਿੰਡ 'ਚ ਬੋਹੜ ਥੱਲੇ ਜਿਹੜੇ ਤਾਸ਼ ਖੇਡਦੇ ਨੇ ਉਹਨਾਂ ਨਾਲ ਜਾ ਕੇ ਗੱਲਾਂ ਕਰਨ ਦੀ ਲੋੜ ਹੈ, ਜਿਹੜੇ ਦੁਕਾਨਾਂ ਤੇ ਬੈਠ ਕੇ ਆਰਾਮ ਨਾਲ ਆਪਣੀਆਂ ਗੱਡੀਆਂ ਤੇ ਚਾਹ ਪੀਂਦੇ ਨੇ ਉਹਨਾਂ ਨੂੰ ਦੱਸਣ ਦੀ ਲੋੜ ਹੈ। ਉਹ ਜਿਹੜੇ ਅਜੇ ਵਿਚਾਰੇ ਲੋਕ ਜਿਹੜੇ ਸ਼ਾਮਲ ਨਹੀਂ ਹੈਗੇ, ਮਾਫ ਕਰਨਾ, ਸਾਡੇ ਦੇਸ਼ ਵਿੱਚ ਇੱਕ ਹੋਰ ਬੜੀ ਤਗੜੀ ਉਹ ਹੈ ਪਾੜ ਹੈ, ਉਹ ਹੈ ਮਜ਼ਦੂਰਾਂ ਤੇ ਕਿਸਾਨਾਂ ਦਾ ਪਾੜ। ਬਹੁਤ ਸਾਰੇ ਪਿੰਡਾਂ 'ਚ ਮੈਂ ਆਪਣੇ ਮੈਂ ਮਜ਼ਦੂਰ ਪਰਿਵਾਰ ਚੋਂ ਆ, ਅਸੀਂ ਸਾਰੇ ਬੇਜ਼ਮੀਨੇ ਮਜ਼ਦੂਰਾਂ ਦੇ ਪੁੱਤ ਹਾਂ, ਅਸੀਂ ਕਿਸਾਨ ਨਹੀਂ ਆ, ਅਸੀਂ ਖੇਤੀਬਾੜੀ ਨਹੀਂ ਕਰਦੇ, ਸਾਡੀ ਕੋਈ ਜ਼ਮੀਨ ਨਹੀਂ ਹੈ, ਅਸੀਂ ਕੋਈ ਵਾਹੀ ਨਹੀਂ ਕਰਦੇ। ਇਹ ਮੁੰਡੇ ਮੇਰੇ ਸਟੂਡੈਂਟ ਨੇ, ਇਹ ਵੀ ਕੁਝ ਨਹੀਂ ਕਰਦੇ। ਤੇ ਮੈਂ ਕਈ ਵਾਰ ਪਿੰਡ 'ਚ ਮਜ਼ਦੂਰਾਂ ਬੇਜ਼ਮਾਨੇ ਬੇਜ਼ਮਾਨੇ ਬੇਜ਼ਮੀਨੇ ਮਜ਼ਦੂਰਾਂ ਨਾਲ ਗੱਲ ਕਰਦਾ, ਉਹਨਾਂ ਨੇ ਸਾਡਾ ਥੋੜੀ ਮਸਲਾ ਹੈ, ਤਾਂ ਜੱਟਾਂ ਦਾ ਮਸਲਾ ਹੈ। ਬਸ ਇਹ ਬਹੁਤ ਵੱਡੀ ਪ੍ਰੋਬਲਮ ਹੈ, ਇਹ ਬਹੁਤ ਵੱਡੀ ਸਮੱਸਿਆ ਹੈ। ਮੈਂ ਉਹਨਾਂ ਲੋਕਾਂ ਦੇ ਸਾਹਮਣੇ ਜਾ ਕੇ ਨਾਟਕ ਖੇਡਾਂ। ਉਹ ਲੋਕੋ, ਹੁਣ ਤੁਸੀਂ ਪਿੰਡ ਦੇ ਕਰਿਆਨੇ ਵਾਲੀ ਦੁਕਾਨ ਤੇ ਜਾਂਦੇ ਹੋ, ਵੀਹ ਪੱਚੀ ਰੁਪਏ ਕਿਲੋ ਆਟਾ ਲੈ ਲੈਂਦੇ ਹੋ, ਚੱਕੀ ਤੇ ਜਾਂਦੇ ਹੋ, ਪੰਜ ਕਿਲੋ ਆਟਾ ਲਿਫਾਫੇ 'ਚ ਪਵਾ ਕੇ ਘਰ ਲੈ ਆਉਂਦੇ ਹੋ। ਜਿੱਦਣ ਕਿਸੇ ਅੰਬਾਨੀ ਅਡਾਨੀ ਦਾ ਕਬਜ਼ਾ ਹੋ ਗਿਆ ਨਾ ਜ਼ਮੀਨਾਂ ਤੇ, ਇੱਕ ਕਿਲੋ ਆਟੇ ਦਾ ਪੈਕਟ ਸੌ ਰੁਪਏ ਦਾ ਮਿਲਿਆ ਕਰਨਾ। ਤੁਸੀਂ ਔਖੇ ਹੋ ਕੇ ਘਰ ਤੋਂ ਸੌ ਰੁਪਏ ਇਕੱਠਾ ਕਰਨਾ, ਇੱਕ ਨਿਆਣੇ ਨੂੰ ਦੁਕਾਨ ਤੇ ਘੱਲਿਆ ਕਰਨਾ, ਜਾ ਉਹ ਅੰਬਾਨੀ ਦੇ ਸਟੋਰ ਤੋਂ ਕਿਲੋ ਆਟੇ ਦਾ ਪੈਕਟ ਫੜ ਲਿਆ, ਅਗਲੇ ਦਿਨ ਫਿਰ ਦਿਹਾੜੀ ਲੱਗੂਗੀ ਤੇ ਫਿਰ ਵੇਖੀ ਜਾਊਗੀ। ਉਹਨਾਂ ਲੋਕਾਂ ਨੂੰ ਪਤਾ ਉਦੋਂ ਲੱਗਣਾ ਹੈ ਜਿਹੜੇ ਸਮਝਦੇ ਨੇ ਵੀ ਇਹ ਕਿਸਾਨਾਂ ਦਾ ਮਸਲਾ ਹੈ, ਸਾਡਾ ਮਸਲਾ ਨਹੀਂ ਹੈ। ਸੋ ਮੈਂ ਕਵਿਤਾਵਾਂ ਦੋ ਪੇਸ਼ ਕਰਨੀਆਂ ਨੇ। ਆਖਣਾ ਸਮੇਂ ਦੀ ਸਰਕਾਰ ਨੂੰ ਉਹ ਗਹਿਣੇ ਸਾਡਾ ਦੇਸ਼ ਨਾ ਧਰੇ, ਸਰਕਾਰ ਨੇ ਧਰ ਦਿੱਤਾ ਹੋਇਆ ਹੈ। ਜੇ ਤੁਸੀਂ ਉਹਨਾਂ ਕੰਪਨੀਆਂ ਕੋਲੋਂ।